ਲਾਰੇ ਤੇ ਲਾਰੇ, ਉਹ ਗੁਟਕਾ ਸਾਹਿਬ ਤੇ ਸਹੁੰ ਖਾਈ ਉਸਨੇ ਝੂਠੇ ਨੇ। ਉਹ ਇੱਕ ਪਿਓ ਦਾ ਹੈਗਾ ਵੀ ਹੈ ਕਿ ਨਹੀਂ ਉਹ? ਉਹ ਇੱਕ ਪਿਓ ਦਾ ਹੈਗਾ ਵੀ ਹੈ ਕਿ ਨਹੀਂ ਉਹ?
ਬਸੰਤ ਪੰਚਮੀ ਮੌਕੇ ਪੰਜਾਬ ਦੇ ਨੌਜਵਾਨ ਜਿੱਥੇ ਇੱਕ ਪਾਸੇ ਡੀਜੇ ਲਗਾ ਕੇ ਛੱਤਾਂ ਤੇ ਪਤੰਗ ਉਡਾ ਰਹੇ ਸਨ, ਉੱਥੇ ਦੂਜੇ ਪਾਸੇ ਪੰਜਾਬ ਦੇ ਅਧਿਆਪਕ ਪੰਜਾਬ ਪੁਲਿਸ ਦੀਆਂ ਡਾਂਗਾਂ ਖਾ ਰਹੇ ਸਨ। ਜੀ ਹਾਂ, ਤਸਵੀਰਾਂ Patiala ਦੀਆਂ ਨੇ, ਜਿੱਥੇ ਆਪਣੀਆਂ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਵੱਲ ਨੂੰ ਜਾ ਰਹੇ ਅਧਿਆਪਕਾਂ ਤੇ ਪੰਜਾਬ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ ਤੇ ਪਾਣੀ ਦੀਆਂ ਬੌਛਾੜਾਂ ਮਾਰੀਆਂ ਗਈਆਂ। ਪੰਜਾਬ ਪੁਲਿਸ ਇੱਥੋਂ ਤੱਕ ਜ਼ਾਲਮ ਬਣ ਗਈ ਕਿ ਇਹਨਾਂ ਵੱਲੋਂ ਔਰਤਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਇੱਥੇ ਵੀ ਦੱਸਣਾ ਬਣਦਾ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਈ ਵਾਰ ਇਹਨਾਂ ਅਧਿਆਪਕਾਂ ਨੂੰ ਮਿਲਣ ਦਾ ਸਮਾਂ ਵੀ ਦਿੱਤਾ ਜਾ ਚੁੱਕਿਆ ਹੈ, ਪਰ ਕੈਪਟਨ ਸਾਹਿਬ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੀਟਿੰਗ ਇਹਨਾਂ ਅਧਿਆਪਕਾਂ ਨਾਲ ਨਹੀਂ ਕੀਤੀ, ਜਿਸ ਕਰਕੇ ਇਹਨਾਂ ਅਧਿਆਪਕਾਂ ਵਿੱਚ ਵੀ ਰੋਸ ਪਾਇਆ ਜਾ ਰਿਹਾ ਸੀ। ਜਦੋਂ ਆਪਣਾ ਰੋਸ ਜਤਾਉਣ ਦੇ ਲਈ ਇਹ ਅਧਿਆਪਕ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਵੱਲ ਵਧੇ ਤਾਂ ਪੁਲਿਸ ਵੱਲੋਂ ਇਹਨਾਂ ਤੇ ਭਾਰੀ ਤਸ਼ੱਦਦ ਕੀਤਾ ਗਿਆ।
ਬੱਚੇ ਵੀ ਕਿੱਥੋਂ ਪਾਲੀਏ ਮੈਡਮ ਇੰਨੀ ਕੁ ਤਨਖਾਹ
ਕੋਈ ਗੱਲ ਨਹੀਂ, ਰਿਲੈਕਸ ਹੋਵੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋਵੋ।
ਨਹੀਂ ਮੈਂ ਤਨਖਾਹ ਪਿੱਛੇ।
ਕੋਈ ਗੱਲ ਨਹੀਂ, ਅਸੀਂ ਵੀ
ਤੁਸੀਂ ਸਾਡੀ ਮੀਟਿੰਗ ਕਰਾਓ। ਉਹ ਹੈਗਾ ਮਾਂ ਦਾ ਪੁੱਤ, ਸਾਡਾ ਮੀਟਿੰਗ ਤਾਂ ਕਰੇ।
ਆ ਪਾਣੀ ਪੀਓ।
ਕਿਉਂ ਨਹੀਂ ਕਰਦਾ ਮੀਟਿੰਗ?
ਆ ਪਾਣੀ ਪੀਓ।
ਕਿਉਂ ਨਹੀਂ ਖੜਦਾ ਸਾਡੇ ਸਾਹਮਣੇ? 2.5 ਸਾਲ ਹੋ ਗਏ ਉਸ ਨੂੰ, ਸਾਨੂੰ ਬੇਵਕੂਫ ਬਣਾਇਆ ਉਸਨੇ। ਹਾਏ, ਅਸੀਂ ਕਿਸੇ ਪਾਸੇ ਤੋਂ ਲਾਰੇ ਤੇ ਲਾਰੇ, ਉਹ ਗੁਟਕਾ ਸਾਹਿਬ ਤੇ ਸਹੁੰ ਖਾਈ ਉਸਨੇ ਝੂਠੇ ਨੇ। ਉਹ ਇੱਕ ਪਿਓ ਦਾ ਹੈਗਾ ਵੀ ਹੈ ਕਿ ਨਹੀਂ ਉਹ?
ਕਾਂਗਰਸ ਵੱਲੋਂ ਪੁਲਿਸ ਨੂੰ ਦਿੱਤੇ ਗਏ ਇਹਨਾਂ ਹੁਕਮਾਂ ਤੇ ਬਿਆਨਬਾਜ਼ੀਆਂ ਵੀ ਸਾਹਮਣੇ ਆਉਣ ਲੱਗ ਗਈਆਂ ਨੇ। ਸੁਖਪਾਲ ਖਹਿਰਾ ਵੱਲੋਂ ਵੀ ਪੰਜਾਬ ਪੁਲਿਸ ਦੇ ਨਾਲ-ਨਾਲ ਕਾਂਗਰਸ ਨੂੰ ਧਮਕੀ ਦਿੱਤੀ ਗਈ ਹੈ ਅਤੇ ਸੁਖਪਾਲ ਖਹਿਰਾ ਨੇ ਕਿਹਾ ਕਿ ਜੇਕਰ ਕਾਂਗਰਸ ਨੂੰ ਮਾੜੀ ਮੋਟੀ ਸ਼ਰਮ ਹੈ ਤਾਂ ਉਹ ਅਧਿਆਪਕਾਂ ਦੀਆਂ ਇਹਨਾਂ ਮੰਗਾਂ ਨੂੰ ਮੰਨੇ ਅਤੇ ਪੰਜਾਬ ਦੀ ਪੁਲਿਸ ਨੂੰ ਇਹਨਾਂ ਅਧਿਆਪਕਾਂ ਕੋਲੋਂ ਮੁਆਫੀ ਮੰਗਵਾਏ।
Punjabi ਏਕਤਾ ਪਾਰਟੀ ਅਧਿਆਪਕਾਂ ਤੇ ਅੱਜ Patiala ਵਿਖੇ ਹੋਏ ਅੰਧਾਧੁੰਦ ਜ਼ਾਲਮਾਨਾ ਲਾਠੀਚਾਰਜ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ। ਇਹ ਕੈਪਟਨ ਅਮਰਿੰਦਰ ਸਿੰਘ ਜਿਹੜੇ ਗੁਟਕਾ ਸਾਹਿਬ ਫੜ ਕੇ ਕਹਿੰਦੇ ਸੀਗੇ, ਅਸੀਂ ਸਹੁੰਆਂ ਖਾ ਕੇ ਕਹਿੰਦੇ ਸੀ ਹਰ ਘਰ ਨੌਕਰੀ ਦਿਆਂਗੇ, ਨੌਕਰੀ ਤਾਂ ਇਹਨਾਂ ਨੇ ਕੀ ਦੇਣੀ ਸੀ? ਜਿਹੜੇ ਲੋਕ ਆਪਣੇ ਹਕੂਕ ਮੰਗਣ ਆਉਂਦੇ ਨੇ ਇਹਨਾਂ ਦੇ ਸ਼ਹਿਰ ਪਟਿਆਲੇ, ਉਹਨਾਂ ਨੂੰ ਇਹ ਪੁਲਿਸ ਤੋਂ ਡਾਂਗਾਂ ਮਰਵਾਉਂਦੇ ਨੇ। ਇਹ ਰਜਵਾੜੇ ਨੇ, ਇਹ ਤਾਨਾਸ਼ਾਹ ਨੇ, ਇਹ ਪੰਜਾਬ ਦੇ ਲੋਕਾਂ ਦੇ ਹਮਦਰਦ ਨਹੀਂਗੇ। ਔਰ ਇਹ ਅਧਿਆਪਕਾਂ ਨੂੰ ਕੁੱਟਣਾ ਮਤਲਬ ਕਿ ਆਪਣੇ ਬੈਸਟ ਹਿਊਮਨ ਐਜੂਕੇਟਿਡ ਰਿਸੋਰਸ ਦੀ ਤੋਹੀਨ ਕਰਨਾ। ਇਸੇ ਤੋਹੀਨ ਦੇ ਕਰਕੇ ਅੱਜ ਸਾਡਾ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹ ਲੱਖਾਂ ਦੀ ਤਾਦਾਦ ਵਿੱਚ ਵਿਦੇਸ਼ਾਂ ਵਿੱਚ ਜਾ ਰਿਹਾ ਵਾ, ਏਜੰਟਾਂ ਨੂੰ ਪੈਸੇ ਦੇ ਰਿਹਾ, ਖਤਰਨਾਕ ਰਾਹਾਂ ਥਾਣੀ ਜਾ ਰਿਹਾ, ਕਿਉਂਕਿ ਉਹ ਇੱਥੇ ਨਰੇਗਾ ਦੀ ਤੇ ਲੇਬਰ ਦੇ ਰੇਟਾਂ ਦੇ ਉੱਤੇ ਤਨਖਾਹ ਤੇ ਕੰਮ ਕਰਨ ਨੂੰ ਤਿਆਰ ਨਹੀਂਗੇ। ਇਸ ਲਈ ਅਸੀਂ ਸਾਰੇ ਅਸੀਂ ਉਹਨਾਂ ਦੇ ਨਾਲ ਆ, ਸਾਡੀ ਹਮਦਰਦੀ ਉਹਨਾਂ ਦੇ ਨਾਲ ਹੈ। ਕੈਪਟਨ ਅਮਰਿੰਦਰ ਸਿੰਘ ਜੀ, ਜੇ ਤੁਹਾਡੇ 'ਚ ਰੱਤਾ ਭਰ ਵੀ ਸ਼ਰਮ ਹੈ ਤੇ ਆਪਣੇ ਪੁਲਿਸ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਲਵੋ ਔਰ ਸਾਡੇ ਜਿਹੜੇ ਅਧਿਆਪਕ ਵਰਗ ਦੇ ਲੋਕ ਨੇ, ਔਰਤਾਂ ਖਾਸ ਤੌਰ ਤੇ, ਉਹਨਾਂ ਤੋਂ ਮਾਫੀ ਮੰਗੋ ਅਤੇ ਉਹਨਾਂ ਦੇ ਬਣਦੀ ਜਿਹੜੀ ਮਹੀਨੇ ਦੀ ਜਿਹੜੀ ਸੈਲਰੀ ਹੈ, ਬਾਇੱਜ਼ਤ ਸੈਲਰੀ, ਜੋ ਉਹਨਾਂ ਦੀਆਂ ਬੇਸਿਕ ਮੰਗਾਂ ਨੇ, ਉਹ ਉਹਨਾਂ ਦੀ ਪੂਰਤੀ ਕਰੋ। ਦੁਬਾਰਾ ਫਿਰ ਇਸ ਅਣਮਨੁੱਖੀ ਵਤੀਰੇ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਲੰਮੇ ਸਮੇਂ ਤੋਂ ਅਧਿਆਪਕ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਹੋਏ ਨੇ, ਪਰ ਬਸੰਤ ਪੰਚਮੀ ਮੌਕੇ ਇਹਨਾਂ ਅਧਿਆਪਕਾਂ ਤੇ ਕੀਤੇ ਗਏ ਤਸ਼ੱਦਦ ਨੇ ਕੈਪਟਨ ਅਮਰਿੰਦਰ ਸਿੰਘ ਦਾ ਚਿਹਰਾ ਬੇਨਕਾਬ ਜ਼ਰੂਰ ਕੀਤਾ। Bureau report, Punjabi Lok channel.